ਦਾਰ ਰੈਵਨਿਊ ਪਟਵਾਰ ਕਾਨੂੰਗੋ ਯੂਨੀਅਨ ਫਾਜ਼ਿਲਕਾ ਦੀ ਇੱਕ ਅਹਿਮ ਮੀਟਿੰਗ ਅੱਜ ਫਾਜ਼ਿਲਕਾ ਵਿਕੇ ਹੋਈ ਜਿੱਥੇ ਬਿੱਤੇ ਰੋਜ ਜਦਾਲਾਬਾਦ ਵਿੱਚ ਲੱਗੇ ਸਰਕਾਰ ਆਪਕੇ ਦਵਾਰ ਕੈਂਪ ਦੌਰਾਨ ਡਿਪਟੀ ਕਮਿਸ਼ਨਰ ਫਾਜ਼ਿਲਕਾ ਡਾਕਟਰ ਸੇਨੂ ਦੁੱਗਲ ਦੁਆਰਾ ਲੋਕਾਂ ਦੇ ਸ਼ਿਕਾਇਤਾਂ ਮਿਲਣ ਤੇ ਜਾਂਚ ਕੀਤੀ ਗਈ ਅਤੇ ਇੱਕ ਪਟਵਾਰੀ ਨੂੰ ਲੋਕਾ ਦੇ ਸ਼ਿਕਾਇਤਾ ਮੇਰਨ ਤੇ ਪੁੱਛ ਗਿਆ ਜਿੱਥੇ ਰੋਸ ਸਵਰੂਪ ਪਟਵਾਰ ਕਨ ਨੂੰ ਯੂਨੀਅਨ ਵੱਲੋਂ ਇੱਕ ਮੀਟਿੰਗ ਕੀਤੀ ਗਈ ਜਿੱਥੇ ਕਿਹਾ ਗਿਆ ਕਿ ਡਿਪਟੀ ਕਮਿਸ਼ਨਰ ਵੱਲੋਂ ਉਹਨਾਂ ਨੂੰ ਜੋ ਸ਼ਬਦਾਵਲੀ ਬੋਲੀ ਗਈ ਹੈ ਉਹ ਨਿੰਦਨਯੋਗ ਹੈ ਇਸ ਕਰਕੇ ਜਿਆਲਾਬਾਦ ਸਰਕਲ ਦਾ ਕੰਮ ਅੱਜ ਤੋਂ ਬੰਦ ਕੀਤਾ ਜਾਂਦਾ ਹੈ ਅਤੇ ਫਾਜ਼ਿਲਕਾ ਦਾ ਕੰਮ ਸੋਮਵਾਰ ਤੋਂ ਬੰਦ ਕਰ ਦਿੱਤਾ ਜਾਵੇਗਾ ਜੇਕਰ ਡਿਪਟੀ ਕਮਿਸ਼ਨਰ ਵੱਲੋਂ ਯੂਨੀਅਨ ਤੋਂ ਮਾਫੀ ਨਾ ਮੰਗੀ ਗਈ ਤਾਂ ਸਮੂਹ ਪੰਜਾਬ ਦਾ ਕੰਮ ਬੰਦ ਕੀਤਾ ਜਾਵੇਗਾ ਦਾ ਰੈਵਨਿਊ ਪਟਵਾਰ ਕਨੂਗੋ ਯੂਨੀਅਨ ਨੇ ਹੋਰ ਕੀ ਕੁਝ ਕਿਹਾ ਤੇ ਕੀ ਮੰਗਾਂ ਰੱਖੀਆਂ ਇਹ ਸਭ ਕੁਝ ਜਾਣਦੇ ਸਾਡੇ ਨਾਲ ਬਣੇਗੇ ਕਿਸ ਕਨੂ ਲੈ ਕੇ ਹੋਟਲ ਵਿੱਚ ਜਿੰਦਾਬਾਦ ਨਮਰਦਾਬਾਦ ਕੀਤੀ ਜਾ ਰਹੀ ਹੈ ਇਹ ਜੀ ਅੱਜ ਦੀ ਰੈਵਨਿਊ ਪਟਵਾਰੀ ਉਹਨਾਂ ਨੇ ਫਾਜਲਗਾ ਬਾਅਦ ਰੈਵਨਿਊ ਕਨੂਗੋ ਸੈਸ਼ਨ ਫਾਜਲਗਾ ਜਿਹੜਾ ਫਾਜਲਗਾ ਅੱਜ ਇਸੇ ਇਸੇ ਮੁਕਾਮ ਫਾਜਲਗਾ ਤੇ ਇਕੱਠੇ ਹੋਏ ਆ ਕਿ ਕੱਲ ਮਿਤੀ ਇੱਕ ਨੂੰ ਜ਼ਿਲ੍ਹਾ ਜਿਹੜਾ ਫਾਜ਼ਲ ਕਾਦੀ ਤਹਿਸੀਲ ਜਲਾਲਾਬਾਦ ਵਿਖੇ ਕੈਂਪ ਲਾਇਆ ਗਿਆ ਸੀਗਾ ਕੈਂਪ ਦੇ ਵਿੱਚ ਜਿਹੜੇ ਆ ਸਾਡੇ ਫਟਵਾਰੀ ਵੱਲੋਂ ਜਿਸ ਦਾ ਨਾਮ ਅਸ਼ੀਸ਼ ਕੁਮਾਰ ਹੈ ਉਹਨੇ ਆਪਣੇ ਇੰਤਕਾਲ ਬਾਅਦ ਜਿਹੜਾ ਜਮ੍ਹਾਂ ਬੰਦੀਆਂ ਫਰਦਵਾ ਦਾ ਰਿਕਾਰਡ ਜਿਹੜਾ ਕੈਂਪ ਵਿੱਚ ਫੈਸਲੇ ਲਈ ਤਹਿਸੀਲਦਾਰ ਦੇ ਸਾਹਮਣੇ ਪੇਸ਼ ਕੀਤਾ ਪਰ ਕਿ ਤਹਿਸੀਲਦਾਰ ਜਿਹੜਾ ਜਲਾਲਾਬਾਦ ਹੈ ਉਹਨੇ ਜਿਹੜਾ ਕਮੈਂਟ ਹੈ ਕਿ ਇੰਤਕਾਲ ਕਰਕੇ ਬਾਕੀ ਇੰਤਕਾਲ ਛੱਡ ਤੇ ਫੈਸਲਾ ਨਹੀਂ ਕੀਤਾ ਦੌਰੇ ਦੇ ਦੌਰਾਨ ਚੈਕਿੰਗ ਦੇ ਦੌਰਾਨ ਡਾਕਟਰ ਸੈਨੂਦੂ ਦੀ ਡਿਪਟੀਕਿਊਸ਼ਨ ਫਾਈਲ ਕਾ ਮੌਕੇ ਤੇ ਆਏ ਉਹਨਾਂ ਨੇ ਬਿਨਾਂ ਕਿਸੇ ਤੱਥਾਂ ਦੀ ਪਰਤਾਲ ਕੀਤੇ ਜੋ ਪਬਲਿਕ ਨੇ ਕਿਹਾ ਉਹਨੂੰ ਸੁਣ ਕੇ ਤੱਖਾਂ ਦੀ ਬੜਤਾਲ ਨਹੀਂ ਕੀਤੀ ਸਾਡੇ ਪਟਵਾਰੇ ਨੂੰ ਭੱਦੀ ਸ਼ਬਦਾਵਲੀ ਬੋਲੀ ਆ ਤੇ ਕਹਿਆ ਕਿ ਤੁਸੀਂ ਮੇਰੇ ਪੀਂਦੇ ਦੇ ਬਰਾਬਰ ਬੈਠੋਗੇ ਐਡੇ ਵੱਡੇ ਅਹੁਦੇ ਨੂੰ ਜੇ ਤੁਸੀਂ ਮਾਣ ਕਰਦੇ ਆ ਅਧਰ ਕਰਦੇ ਆ ਪਰ ਇਹੋ ਜਿਹੀ ਸ਼ਬਦਾਵਲੀ ਇਹ ਜਛਦੀ ਨਹੀਂਗੀ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵਾਰਨਿੰਗ ਦਿੰਨੇ ਆ ਵੀ ਅੱਜ ਤੋਂ 2 ਤਰੀਕ 7 ਮਹੀਨਾ 24 ਜਲਾਬਾ ਤਸਵੀਰ ਪੂਰਨ ਤੌਰ ਤੇ ਬੰਦ ਰਹੇਗੀ ਇਹਦਾ ਪੂਰਨ ਤੌਰ ਤੇ ਜਿਹੜੇ ਪਟਵਾਰੀ ਕੰਮ ਕਰ ਨੂੰ ਕਿਸੇ ਕੰਮ ਬੰਦ ਕਰੇਗਾ ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਕਰਵਾਰ ਤੱਕ ਜੇਕਰ ਡਾਕਟਰ ਸਿੰਘ ਨੂੰ ਤੁਗਲ ਡਿਪਟੀ ਕਲਰਫਾਇਲ ਕਾ ਜੀ ਆਪਣੇ ਜਿਹੜੇ ਬੋਲੇ ਹੋਗੇ ਆਪ ਸ਼ਬਦ ਹੈ ਭਦੇ ਸ਼ਬਦਾਵਲੀ ਹੈ ਉਹਨੂੰ ਵਾਪਸ ਨਹੀਂ ਲੈਂਦੇ ਤਾਂ ਪੂਰੇ ਸੋਮਵਾਰ ਤੋਂ ਜਿਹੜਾ ਜ਼ਿਲ੍ਹਾ ਜਿਹੜਾ ਫਾਜ਼ਲਕਾ ਤਹਿਸੀਲਾ ਹੋਰ ਸੀਲ ਜਲਾਲਾਬਾਦ ਤਹਿਸੀਲ ਫਾਜ਼ਲਕਾ ਪੂਰੇ ਤੌਰ ਤੇ ਮੁਕੰਮਲ ਤੌਰ ਤੇ ਬੰਦ ਰਹੇਗਾ ਜੋ ਵੀ ਪਬਲਿਕ ਦਾ ਕੰਮ ਪ੍ਰਭਾਵਿਤ ਹੋਵੇਗਾ ਵਾ ਸਰਕਾਰ ਦਾ ਕੰਮ ਡਾਗਦਾ ਪ੍ਰਭਾਵਿਤ ਹੋਵੇਗਾ ਇਹਦੀ ਪੂਰਨ ਤਦ ਜਮਬਾਰੀ ਜਿਹੜੀ ਆ ਉਹ ਡਿਪਟੀ ਮਿਸ਼ਨਰ ਫਾਜ਼ਲਕਾ ਦੀ ਹੋਵੇਗੀ ਮੈਂ ਕੁਦੀਪ ਸਿੰਘ ਜ਼ਿਲ੍ਹਾ ਪ੍ਰਧਾਨ ਦੀ ਰੈਵਨਿਊ ਪਟਵਾਰੀ ਨੂੰ ਫਾਜ਼ਲਕਾ ਸਾਡੇ ਮੀਤ ਪ੍ਰਧਾਨ ਪੰਜਾਬ ਸੀਨੀਅਰ ਵਾਈਸ ਪ੍ਰਧਾਨ ਵਨ ਪੰਜਾਬ ਸਰਦਾਰ ਬਲ ਦੀ ਰੈਵਨਿਊ ਕੰਨੂ ਮਿਸ਼ਨ ਦੇ ਜ਼ਿਲ੍ਹਾ ਪ੍ਰਧਾਨ ਸ੍ਰੀ ਚੰਦਰ ਜੀ ਆ ਸਾਡੇ ਵਿੱਚ ਹਾਜ਼ਰ ਹੈ ਇਹ ਪੂਰਨ ਤੌਰ ਤੇ ਸਾਡੇ ਸਾਥ ਹੈ ਇਹਨਾਂ ਦੇ ਸਭ ਤੋਂ ਜੋ ਵੀ ਜੀ ਗੱਲਬਾਤ ਕਰਨੀ ਹੈ ਸਾਡੇ ਜੂਨੀਅਨ ਦੇ ਕਿਸੇ ਨੁਮਾਇੰਦੇ ਤੋਂ ਪੁੱਛ ਸਕਦੇ ਹੋ ਅਸੀਂ ਤਿੰਨ ਤਰ ਸਰਕਲਾਂ ਦਾ ਕੰਮ ਸੰਭਾਲੀ ਰੱਖਿਆ ਹੈ ਹਾਲਾਂਕਿ ਸਰਕਾਰ ਵੱਲੋਂ ਐਜ਼ ਪਰ ਲਾ ਅਸੀਂ ਇੱਕ ਸਰਕਲ ਦਾ ਕੰਮ ਕਰ ਰਹੇ ਹੁੰਦਾ ਸਾਨੂੰ ਇੱਕ ਸਰਕਲ ਦੀ ਤਨਖਾਹ ਮਿਲਦੀ ਹੈ ਪਰ ਸਾਡੇ ਪਟਵਾਰੀ ਅਸੀਂ ਖੁਦ ਦੋ ਦੋ ਸਰਕਲਾਂ ਦਾ 33 ਸਰਕਲਾਂ ਦਾ ਕੰਮ ਕਰਦੇ ਹਾਂ ਤਾਂ ਕਿ ਪ੍ਰਸ਼ਾਸਨ ਦਾ ਕੰਮ ਚੱਲਦਾ ਰਹੇ ਪਰ ਪ੍ਰਸ਼ਾਸਨ ਦੀ ਇਹੋ ਜਿਹੀ ਵਿਧੀਆਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੰਘਰਸ਼ ਦਾ ਵਿਕਲ ਵਜਾਤਾ ਹੈ ਆਉਣ ਵਾਲਾ ਸੰਘਰਸ਼ ਨੂੰ ਹੋਰ ਜ਼ਿੱਕਾ ਕੀਤਾ ਜਾਊਗਾ ਧੰਨਵਾਦ ਜੀ ਵਾਪਸ ਸ਼ਬਦ ਕਿਸ ਤਰ੍ਹਾਂ ਲੈ ਜਾਣਗੇ ਜੀ ਜੋ ਸ਼ਬਦ ਦਿੱਪਤੀ ਸਿੰਘ ਨੇ ਵੱਲੋਂ ਕਹਤੇ ਕਿ ਤੁਸੀਂ ਤਾਂ ਵਾਪਸ ਨਹੀਂ ਹੰਦੇ ਵਾਪਸ ਕਿਸ ਤਰ੍ਹਾਂ ਲੈ ਜਾਣਗੇ ਵਾਪਸ ਇਹ ਗੱਲ ਹੈ ਜੀ ਜੇ ਅੱਗੇ ਤੋਂ ਕੋਈ ਐਜੀ ਹਰਕਤ ਹੁੰਦੀ ਹੈ ਜਿਹੋ ਜਿਹੀ ਸ਼ਬਦਾਵਲੀ ਬੋਲਦੀ ਬਿਨਾਂ ਤੱਥਾਂ ਦੇ ਪਰਤਾਲ ਕੀਤੀ ਅਸੀਂ ਕਹਿੰਦੇ ਸਾਡੇ ਦਫ਼ਤਰਾਂ ਦੇ ਦਫ਼ਤਰਾਂ ਦੇ ਸਾਡੇ ਹਾਈ ਹੈੱਡ ਹੈ ਸਾਡੇ ਹਾਇਰ ਕਮਾਂਡ ਹੈ ਆਵੇ ਸਾਡੀ ਚੈਕਿੰਗ ਕਰੇ ਦਫ਼ਤਰਾਂ ਵਿੱਚ ਸਾਡਾ ਪਟਵਾਰੀ ਦਾ ਕੰਮ ਪੂਰਾ ਨਹੀਂ ਕੋਛ ਕੋਈ ਗੱਲ ਨਹੀਂ ਸਸਪੈਂਡ ਕਰੇ ਕੋਛ ਕਰੇ ਪਰ ਜਿਹੜੀ ਸ਼ਬਦਾਵਲੀ ਆ ਮੇਰੇ ਪੀਣ ਦੇ ਬਰਾਬਰ ਬੈਠੋ ਤੁਸੀਂ ਜਿਹੜੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਪਾਈ ਵੀ ਹੈ થોਰਸ ਦਿਨੇ ਆ ਤੁਸੀਂ ਵੇਖੋ ਵੀ ਕਿਹੋ ਜੀ ਸ਼ਬਦਾਵਲੀ ਬੋਲਦੇ ਪਏ ਆ ਇਹ ਸ਼ਬਦਾਵਲੀ ਜਿਹੜੀ ਸਾਡੀ ਮੀਟਿੰਗ ਦੇ ਵਿੱਚ ਆ ਕੇ ਸਾਨੂੰ ਬੁਲਾ ਕੇ ਨਹੀਂ ਵਾਪਸ ਲੈਂਦੇ ਸ਼ਬਦਾਵਲੀ ਆ ਆਪਦੀ ਵੀ ਮੈਂ ਚਲੋ ਮੈਂ ਬੋਲਿਆ ਤੇ ਅੱਗੇ ਤੋਂ ਮੈਂ ਨਹੀਂ ਬੋਲਦੀ ਤੇ ਇਸ ਤਰ੍ਹਾਂ ਜੇ ਨਹੀਂ ਇਹ ਆਪਦੀ ਸ਼ਬਦਾਵਲੀ ਵਾਪਸ ਲੈਂਦੇ ਤਾਂ ਅਸੀਂ ਜਿਹੜਾ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ ਜਿਵੇਂ ਦੱਸਿਆ ਵੀ ਸਾਥੀ ਲਈ ਸਾਰਾ ਸੰਘਰਸ਼ ਇਕੱਠਾ ਕੀਤਾ ਗਿਆ ਜੀ ਪਰ ਜੋ ਵੀਡੀਓ ਵਿੱਚ ਦਿਖਾਈ ਦੇ ਰਿਹਾ ਉਹ ਉਸ ਤੇ ਜੋ ਲੋਕ ਵੀ केजी ਤੋਂ ਕੱਲ ਤਸੀਲ ਚ ਲਾਲਾਬਾਦ ਵਿੱਚ ਮਨਸਤਰੀ ਕੋਟੀ ਵਿੱਚ ਕੈਂਪ ਲਗਾਇਆ ਗਿਆ ਸੀ ਸਿਰਫ 2 ਘੰਟੇ ਦਾ ਕੈਂਪ ਜਿਹਦੇ ਸਰਟੀਫିକੇਟ ਵੀ ਬਣਨੇ ਲੋਕਾਂ ਦੇ ਆਟਾ ਦਾਲ ਦੇ ਫਾਰਮ ਵੀ ਉਹਦੇ ਵਿੱਚ ਬਣਨੇ ਇੰਤਕਾਲ ਵੀ ਦਰਜ ਕਰਨੇ ਇੰਤਕਾਲ ਮਨਜ਼ੂਰ ਵੀ ਕਰਨੇ ਆਦ ਕੰਮਾਂ ਬਾਰੇ ਲਗਾਇਆ ਸੀ ਤੁਹਾਨੂੰ ਪਤਾ ਹੈ ਵੀ ਜੇ ਸਾਰਾ ਦਿਨ ਦਫਤਰ ਵਿੱਚ ਬੈਠ ਕੇ ਤਸੀਲਦਾਰ ਸਾਹਿਬ ਕਾਨੂੰਗੋ ਫਟਵਾਰੀ ਦੇ ਕੰਮ ਨਹੀਂ ਕਰ ਸਕਦੇ 2 ਘੰਟਿਆਂ 'ਚ ਕਿੰਨਾ ਕੰਮ ਹੋ ਸਕੇਗਾ ਇਸ ਤੋਂ ਪਹਿਲਾਂ ਵੀ ਪੰਜਾਬ ਸਰਕਾਰ ਵੱਲੋਂ ਪਿੰਡਾਂ 'ਚ ਕੈਂਪ ਲਗਾਏ ਗਏ ਸੀ ਲੋਕਾਂ ਨੂੰ ਖਾਣ ਵਾਸਤੇ ਵੀ ਅਸੀਂ ਕੈਂਪ ਲਾ ਲਏ ਨੇ ਭਾਵੇਂ ਜਿਹੜੀ ਪਬਲਿਕ ਦਫ਼ਤਰਾਂ ਵਿੱਚ ਆਂਦੀ ਉਹ ਤੋਂ ਮੁੜ ਜਾਵੇ ਲੋਕਾਂ ਨੂੰ ਕੈਂਪ ਖਾਣੇ ਨੇ ਵੀ ਅਸੀਂ ਤੁਹਾਡੇ ਦੁਆਰ ਤੇ ਆਏ ਕੈਂਪ ਲਾਏ ਨੇ ਕੰਮ ਉੱਥੇ ਭਾਵੇਂ ਜ਼ੀਰੋ ਹੋਵੇ ਜਿਵੇਂ ਤੁਸੀਂ ਵੇਖ ਰਹੇ ਜੇ 166 ਇੰਤਕਾਲ ਸੀਸ਼ਕਮਾਰ ਪਟਵਾਈ ਨੇ ਉੱਥੇ ਪੇਸ਼ ਕੀਤੇ ਸੀ ਤਸਿਲਦਾਰ ਸਾਹਿਬ ਦੇ 25 ਤੋਂ ਲੈ ਕੇ 30 ਫਰਦਬਦਨਾ ਪੇਸ਼ ਕੀਤੇਆਂ ਸੀ ਜਿਨ੍ਹਾਂ ਵਿੱਚੋਂ ਸਿਰਫ 1 ਇੰਤਕਾਲ ਮਨਜ਼ੂਰ ਕੀਤਾ ਗਿਆ ਸਾਡੇ ਕੋਲ ਰਿਕਾਰਡ ਹੈ ਅਸੀਂ ਦਿਖਾਵਾਂਗੇ ਫਰਦਬਦਨਾ ਵਿੱਚ ਸਿਰਫ 2 ਫਰਦਬਦਨਾ ਪੇਸ਼ ਕੀਤੇ ਗਿਆ ਇਸੇ ਤਰ੍ਹਾਂ ਵੀ ਜਦੋਂ ਵੀ ਪਟਵਾਰੀ ਤਹਿਸੀਲ ਜਲੰਧਰ ਕੋਲ ਜਾਂਦੇ ਨੇ ਉਹਨਾਂ ਨੂੰ ਵਾਪਸ ਮੋੜ ਦਿੱਤਾ ਜਾਂਦਾ ਹੈ ਕਿਸੇ ਦਾ ਵੀ ਕੰਮ ਨਹੀਂ ਕੀਤਾ ਜਾਂਦਾ ਹਰੇਕ ਵਾਰੀ ਕੋਈ ਕਦੇ ਸੀਸਤਾਰ ਕੋਲ ਇੰਤਕਾਲ ਲੈ ਕੇ ਜਾਂਦੇ ਨੇ ਕਦੇ ਵਾਪਸ ਆ ਜਾਂਦੇ ਨੇ ਗਲਤੀ ਤਹਿਸੀਲਦਾਰ ਦੀ ਤੇ ਦੋਸ਼ ਪਟਵਾਰੀ ਤੇ ਤੁਵਾਰੀ ਨੇ ਕੀ ਕੀਤਾ ਉੱਥੇ ਜਿਹੜੇ ਬੰਦੇ ਸੀ ਨਾ ਜਿਹੜੇ ਕੈਂਪ 'ਚ ਆਏ ਸੀ ਉਹ ਪ੍ਰੋਪਰਟੀ ਡੀਲਰ ਸੀ ਜਾਂ ਪੱਤਰਕਾਰ ਸੀ ਉਹਦੇ ਵਿੱਚ ਜਾਇਜ਼ ਕੰਮ ਕਰਾਉਣ ਵਾਲਾ ਕੋਈ ਬੰਦਾ ਨਹੀਂ ਸੀ ਜੇ ਇਸ ਤੋਂ ਪਹਿਲਾਂ ਜਿਹੜਾ ਇੱਕ ਸਖਸ਼ ਇੱਕ ਗੱਲ ਕਰ ਰਿਹਾ ਸੀ ਮੇਰਾ 6 ਮਹੀਨਾ ਤੋਂ ਜਮ੍ਹਾਂ ਮੰਡੀ ਨਾ ਨਹੀਂ ਆ ਰਿਹਾ ਪਿਛਲੀ ਜਦੋਂ ਜਮ੍ਹਾਂ ਮੰਡੀ ਬਣੀ ਸੀ ਤਹਿਸੀਲਦਾਰਾਂ ਦੇ ਨਲਾਇਕੀਆਂ ਲਗਭਗ 1500 ਇੰਤਕਾਲ ਪਿਛਲੀ ਜਮ੍ਹਾਂ ਮੰਡੀ ਵੇਲੇ 2018-19 ਦੀ ਜਮ੍ਹਾਂ ਮੰਡੀ ਬਣੀ ਸੀ ਉਹਦੇ 1500 ਇੰਤਕਾਲ ਗਾਇਬ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ ਅਜੇ ਤੱਕ ਕੋਈ ਕੁਝ ਨਹੀਂ ਕੀਤਾ ਗਿਆ। ਉਹ ਇੰਤਕਾਲ ਲਭ ਕਿਹ ਨਹੀਂ ਦਿੱਤੇ ਗਏ? ਪਬਲਿਕ ਨੇ ਤਾਂ ਖਰਾਬ ਹੋਣਾ ਹੀ ਹੈ। ਰਹੀ ਗੱਲ ਸ਼ਹਿਰ ਜਲਾਲਾਬਾਦ ਦੀ। ਜਲਾਲਾਬਾਦ ਸ਼ਹਿਰ ਜੋ 6669 ਵੇਲੇ ਜਿਸ ਦਿਨ ਮੇਰੇ ਹੱਥ 1200 ਖਤੋਨੀਆਂ ਸੀ 4000 ਖਤੋਨੀਆਂ ਬਣ ਗਿਆ। ਤੁਹਾਨੂੰ ਪਤਾ ਵੀ ਜਨਸੰਖਿਆ ਕਿੰਨੀ ਵਧ ਗਈ ਹੈ। ਪਾਪੂਲੇਸ਼ਨ ਕਿੰਨੀ ਵਾਰ ਗਈ ਉਦੋਂ ਇੱਕ ਸਰਟੀਫਿਕੇਟ 4-4 ਸਾਲ ਚੱਲਦਾ ਸੀ ਹੁਣ ਇੱਕ ਸਰਟੀਫਿਕੇਟ 1 ਸਾਲ ਵੀ ਨਹੀਂ ਚੱਲਦਾ ਰਜਾਨਾ ਬੱਚੇ 4-4 ਸਰਟੀਫਿਕੇਟ ਚੱਕੀ ਕਰਦੇ ਨੇ 100 100 2 200 ਸਰਟੀਫਿਕੇਟ ਇੱਕ ਪਟਵਾਰੀ ਰਿਪੋਰਟ ਕਰਦਾ 4 400 3 300 ਫੋਨ ਆਉਂਦੇ ਨੇ ਪਟਵਾਰੀ ਨੂੰ ਪਟਵਾਰੀ ਫੋਨ ਚੱਕੇਗਾ ਕਿ ਕੰਮ ਕਰੇਗਾ ਤੁਸੀਂ ਆਪ ਸੇ ਆਣੇ ਜੇ ਜੇ ਪਟਵਾਰੀ ਫੋਨ ਚੱਕੇਗਾ ਤਾਂ ਕੰਮ ਕਿਵੇਂ ਕਰੇਗਾ ਲੋਕ ਕਹਿੰਦੇ ਸਾਡਾ ਫੋਨ ਨਹੀਂ ਚੱਕਦਾ ਇਹ ਫਿਰ ਆਪਰੇਟਰ ਲੱਗ ਗਿਆ ਜਿਨੀ ਦੇਰ ਤੱਕ ਜਲਾਲਾਬਾਦ ਸ਼ਹਿਰ ਨੂੰ ਦੋ ਹਿੱਸਿਆਂ 'ਚ ਨਹੀਂ ਵੰਡਿਆ ਜਾਂਦਾ ਪੰਜਾਬ ਸਰਕਾਰ ਦੀ ਲੈਟਰ ਹੈਗੀ ਇਹ ਜਿਹੜੇ ਸ਼ਹਿਰ ਵੱਡੇ ਨੇ ਉੱਥੇ ਕਤੌਨੀਆਂ ਵਧ ਗਈਆਂ ਨੇ ਉਹਨਾਂ ਦਾ ਰਕਬਾ ਵਧ ਗਿਆ ਨੰਬਰ ਖਸਰੇ ਵਧ ਗਏ ਨੇ ਉਹ ਸਰਕਲਾਂ ਨੂੰ ਦੋ ਦੋ ਭਾਗਾਂ 'ਚ ਵੰਡਿਆ ਜਾਵੇ ਐਵੇਂ ਸ਼ਹਿਰ ਗੁਰੂ ਸਾਹਿਬ ਨੂੰ ਤਿੰਨ ਭਾਗਾਂ 'ਚ ਵੰਡਿਆ ਹੈ ਸਾਡੀ ਮੰਗ ਏ ਜਿਵੇਂ ਫਾਗ ਦਾ ਸ਼ਹਿਰ ਹੈ ਜਲਾਲਾਬਾਦ ਸ਼ਹਿਰ ਇਹਦੇ ਦੋ ਤੋਂ ਤਿੰਨ ਸਰਕਲ ਕੀਤੇ ਜਾਣ ਜਿਨੀ ਦੇਰ ਤੱਕ ਇਹ ਸਰਕਰ ਵਧਾਇਣੀ ਜਾਂਦੇ ਉਹਨੇ ਦੇਰ ਤੱਕ ਜਲਾਲਾਬਾਦ ਸ਼ਹਿਰ ਦਾ ਕੋਈ ਪਟਵਾਰੀ ਕੰਮ ਨਹੀਂ ਕਰੇਗਾ। ਟਰਾਈ ਗੱਲ ਡੀਸੀ ਸਾਹਿਬ ਦੀ। ਡੀਸੀ ਸਾਹਿਬ ਨੇ ਜੋ ਮਾਨ ਹਾਨੀ ਕੀਤੀ ਸਾਡੇ ਪਟਵਾਰੀ ਦੀ ਉਹ ਵੀ ਮੁਲਾਜ਼ਮ ਨੇ, ਉਹ ਸਾਡੇ ਅਫਸਰ ਨੇ, ਉਹ ਵੀ ਪੰਜਾਬ ਸਰਕਾਰ ਦੇ ਮੁਲਾਜ਼ਮ ਨੇ, ਅਸੀਂ ਪੰਜਾਬ ਸਰਕਾਰ ਦੇ ਮੁਲਾਜ਼ਮ। ਇਹ ਨਹੀਂ ਵੀ ਇੱਕ ਪਟਵਾਰੀ ਨੂੰ ਕਹੇ ਵੀ ਤੂੰ ਮੇਰਾ ਪੀਆ ਨ ਲੱਗਿਆ, ਕਿਹਾਂ ਦੇ ਬਰਾਬਰ ਬੈਠੇਗਾ। ਇਹਦੇ ਜੀ ਹੱਤਕ ਨਹੀਂ ਹੈਗੀ। ਅਸੀਂ ਡੀਸੀ ਸਾਹਿਬ ਦੇ ਖਿਲਾਫ ਮਾਨ ਹਾਨੀ ਦਾ ਕੇਸ ਦਰਜ ਕਰਾਂਗੇ ਜੇ ਤੱਕ ਉਹਨੇ ਇਹ ਆਪ ਦੇ ਕਹੇ ਹੋ ਸ਼ਬਦਾਂ ਪ੍ਰਤੀ ਮੁਆਫੀ ਨਾ ਮੰਗੀ ਯੂਨੀਅਨ ਕਰੋ ਤਾਂ ਅਸੀਂ ਇਸ ਸੰਘਰਸ਼ ਨੂੰ ਬਹੁਤ ਲੰਮਾ ਲੈ ਕੇ ਜਾਵਾਂਗੇ ਅਸੀਂ ਰੋਡ ਪਈ ਤਾਂ ਪੰਜਾਬ ਲੈਵਲ ਤੱਕ ਵੀ ਲੈ ਕੇ ਜਾਵਾਂਗੇ ਸਾਨੂੰ ਮੁਕਸਰ ਜ਼ਿਲ੍ਹੇ ਤੋਂ ਮੋਗਾ ਜ਼ਿਲ੍ਹੇ ਤੋਂ ਫਰੋਹੀਪੁਰ ਜ਼ਿਲ੍ਹੇ ਤੋਂ ਪਹਿਲਾਂ ਹੀ ਕਾਲਾ ਆ ਗਏ ਨੇ ਅਸੀਂ ਤੁਹਾਡੇ ਨਾਲ ਆਂੀਵਨ ਸਾਰਾ ਪੰਜਾਬ ਸਾਡੇ ਨਾਲ ਹੈ ਜੇ ਇਹ ਡਾਕਟਰ ਸਿੰਘ ਨੂੰ ਡੁੱਗਲ ਡੀ ਸੀ ਸਾਹਿਬ ਫਾਇਲ ਕਰ ਨੇ ਆਪਣੇ ਬੋਲੇ ਹੋਏ ਅਪਸ਼ਬਦਾਂ ਨੂੰ ਵਾਪਸ ਨਾ ਲਿਆ ਤੇ ਇਹ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾ। ਇਹ ਦਰ ਕੀ ਕਹਿਣਾ ਚਾਹਦੇ ਜੋ ਅੱਜ ਮੀਟਿੰਗ ਕੀਤੀ ਗਈ ਹੈ। ਮੈਂ ਕੰਗੋ ਸੋਸ਼ੀਅਟਨ ਜ਼ਿਲ੍ਹਾ ਪ੍ਰਧਾਨ ਹਲਕਾ ਚੰਦਰ ਕੁਮਾਰ ਜੋ ਕੱਲ ਘਟਨਾ ਵਾਪਰੀ ਜੋ ਮੰਤ ਭਾਗੀ ਗੱਲ ਦੀ ਸਾਹਿਬ ਨੇ ਕਹੀ ਛਾਣ ਦੇ ਖਿਲਾਫ ਵੇਖੋ ਕੰਮ ਦੇ ਵਿੱਚ ਜੋ ਵੀ ਕੰਮ ਤੋਂ ਪਿੱਛੇ ਹੈ ਜਾਂ ਉਹਦੀ ਪੜਤਾਲ ਹੋ ਸਕਦੀ ਹੈ। ਕੰਮ ਨਹੀਂ ਹੋਏ ਤਾਂ ਉਹ ਪਰਤਾਲ ਤੋਂ ਬਾਅਦ ਉਹਨੂੰ ਸਜ਼ਾ ਮਿਲ ਸਕਦੀ ਹੈ ਜਿਹੜੀ ਸ਼ਬਦਾਗਲੀ ਵਰਤਨੀ ਹੈ ਉਹ ਮੰਦ ਭਾਗੀ ਹੈ ਉਹ ਸ਼ਬਦਾਗਲੀ ਦੇ ਰੋਸ ਵਜੋਂ ਅੱਜ ਜਿਹੜਾ ਅੱਜ ਮੀਟਿੰਗ ਕੀਤੀ ਗਈ ਜੋ ਕਿ ਅੱਜ ਇਸ ਰੋਸ ਦੇ ਵਜੋਂ ਨਾਲ ਗਰਾਲਾਵਾਦ ਤਸੀਲ ਜਿਹੜਾ ਅੱਗੇ ਪਹਿਲਾਂ ਸਾਡੇ ਜ਼ਿਲ੍ਹਾ ਪ੍ਰਧਾਨ ਅਤੇ ਸੀਨੀਅਰ ਵਾਈਸ ਪ੍ਰਧਾਨ ਪੰਜਾਬ ਨੇ ਬਿਆਨ ਦਿੱਤੇ ਹੈ ਉਹਦੇ ਨਾਲ ਸਾਡੀ ਕਾਨੂੰ ਕੋਈ ਐਸੋਸੀਏਸ਼ਨ ਉਹਦੇ ਨਾਲ ਸਮਰਥਨ ਕਰਦੀ ਹੈ ਅਤੇ ਜੋ ਉਲੀਕੇ ਦੀ ਪਟਵਾਰ ਯੂਨੀਅਨ ਉਹਦੇ ਨਾਲ ਕਾਨੂੰਗੋ ਦੀ ਬੇਤ ਕਰੀ ਹਾਂ ਜੀ ਕੀ ਨਾਮ ਹੈ ਜੀ ਮੈਂ ਅਸ਼ਿਸ਼ ਕੁਮਾਰ ਪਟਵਾਰੇ ਪਟਵਾਰ ਸਰਕਰ ਜਲਾਲਾਬਾਦ ਵਿਖੇ ਸਵਾਮਨ ਵਾਰਿਆ ਕੱਲ ਮਿਤੀ 1 ਸਤ 2026 ਨੂੰ ਸੀ ਜਲਾਲਾਬਾਦ ਦੇ ਮਕਾਮ ਤੇ ਮਿਊਨਿਸਪਲ ਕਮੇਟੀ ਦੇ ਵਿੱਚ ਜੋ ਸਰਕਾਰ ਆਪਕੇ ਦੁਆਰ ਦਾ ਕੈਂਪ ਲੱਗਿਆ ਸੀਗਾ ਉਹਦੇ ਵਿੱਚ ਕੱਲੇ ਜਲਾਲਾਬਾਦ ਦੇ ਹਲਕੇ ਦੇ ਪਟਵਾਰੀ ਯਾਨੀ ਕਿ ਮੈਨੂੰ ਹੀ ਸੱਦਿਆ ਗਿਆ ਸੀਗਾ ਉਸ ਤੇ ਵਿੱਚ ਮਾਂ ਜੋ ਡਿਪਟੀ ਕਮਿਸ਼ਨਰ ਵੱਲੋਂ ਜਿਹੜੀ ਹੈ ਕਿ ਉਹ ਵੀਡੀਓ ਤਕਰੀਬਨ ਜਦੋਂ ਵਾਇਰਲ ਹੋਈ ਏ ਉਹਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਮੇਰੀ ਚੁੱਪ ਹੀ ਮੈਂ ਇੱਕ ਬੋਲਿਆ ਨਹੀਂ ਉਹਦੇ ਵਿੱਚ ਉਸ ਚੀਜ਼ ਨੂੰ ਹੀ ਉਹ ਦੋਸ਼ੀ ਮੰਨ ਰਹੇ ਨੇ ਇਹ ਕੋਈ ਚੀਜ਼ ਕਿਸੇ ਦਾ ਚੁੱਪ ਰਹਿਣਾ ਇਹ ਕੋਈ ਇਹ ਨਹੀਂ ਸ਼ੋਅ ਕਰਦੀ ਕਿ ਉਹ ਬੰਦਾ ਦੋਸ਼ੀ ਹੈ ਉਹਨਾਂ ਦੀ ਪੜਤਾਲ ਕੀਤੇ ਤੋਂ ਬਿਨਾ ਇੰਨੀ ਬੱਧੀ ਸ਼ਬਦਾਵਲੀ ਵਰਤਦੇ ਨਹੀਂ ਇੱਕ ਰਿਪਿਊਟਡ ਪੋਸਟ ਨੂੰ ਇਹ ਸ਼ੋਭਾ ਨਹੀਂ ਦਿੰਦਾ ਬਾਕੀ ਉਹਨਾਂ ਦੀ ਜ਼ੁਬਾਨ ਉਹਨਾਂ ਨੂੰ ਮੁਬਾਰਕ ਅਸੀਂ ਫਿਰ ਵੀ ਪਰਮਾਤਮਾ ਅਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਜਬਾਨ ਨੂੰ ਮੀਰੀ ਬਖਸ਼ੇ ਬਾਕੀ ਉਹ ਜੇ ਰਿਪਿਊਟਡ ਅਹੁਦੇ ਤੇ ਇਹ ਬਹੁਤ ਮੰਦ ਬਾਗੀ ਘਟਨਾ ਜਿਹੜੀ ਹੋਈ ਹੈ ਕਿਉਂਕਿ ਕਿਸੇ ਵੀ ਮੁਲਾਜ਼ਮ ਨੂੰ ਇਸ ਤਰ੍ਹਾਂ ਪਬਲਿਕ ਦੇ ਸਾਹਮਣੇ ਜਲੀਲ ਕਰਨਾ ਇਹ ਕਿਸੇ ਵੀ ਕਾਨੂੰਨ ਦੇ ਵਿੱਚ ਜਾ ਉਹਨਾਂ ਨੂੰ ਅਧਿਕਾਰ ਨਹੀਂ ਹੈਗਾ ਵੀਡੀਓ ਵਿੱਚ ਵੇਖਿਆ ਜਾ ਰਿਹਾ ਵੀ ਕੁਝ ਲੋਕ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ ਵੀ ਪੈਸੇ ਵੀ ਲੈ ਜਾ ਰਹੇ ਨੇ 5000 ਰੁਪਏ ਕੋਈ ਵੀ ਚੱਕਦੇ ਮਿਲਦੇ ਵੀ ਨਹੀਂ ਅੱਗੇ ਹੀ ਬੰਦੇ ਰੱਖੇ ਹੋਏ ਨੇ ਉਹਦੇ ਵਿੱਚ ਜਲਾਲਾਵਾਦ ਸਰਕਲ ਮੈਂ ਗੱਲ ਕਰਦਾ ਜਲਾਲਾਵਾਦ ਸਰਕਲ ਬਹੁਤ ਹੀ ਜਿਆਦਾ ਵੱਡਾ ਹੈ ਉਸ ਦੇ ਵਾਸਤੇ ਐਮਐਲਏ ਸਾਹਿਬ ਨੂੰ ਵੀ ਕਿੰਨੀ ਵਾਰ ਮਿਲ ਕੇ ਡੀਸੀ ਸਾਹਿਬ ਦੇ ਵੀ ਧਿਆਨ ਵਿੱਚ ਲਿਆ ਕੇ ਕਿ ਇਹ ਇਕੱਲੇ ਦੇ ਵਸ ਦੀ ਗੱਲ ਨਹੀਂ ਹੈ ਮੈਂ ਅੱਜ ਵੀ ਦਾਅਵੇ ਨਾਲ ਕਹਿੰਦਾ ਕਿ ਕੱਲਾ ਪਟਵਾਰੀ ਉੱਥੇ ਅੱਜ ਇੱਕ ਉਹਨੂੰ ਚਲਾ ਕੇ ਦਿਖਾ ਦੇ ਤੇ ਮੈਂ ਆਪਣੀ ਨੌਕਰੀ ਦਵਾਜ ਰਜਾਈ ਦੇ ਦਿਆਂਗਾ ਤੇ ドライ ਫੋਨ ਚੱਕਣ ਦੀ ਗੱਲ ਉਹਦੇ ਵਿੱਚ ਮੈਨੂੰ ਰੋਜ਼ ਦੇ 150 ਤੋਂ 160 45 160 ਫੋਨ ਆਉਂਦੇ ਹਨ ਐਨ ਐਵਰੇਜ ਜੇ ਉਹ ਕਾਊਂਟ ਕਰੀਏ ਤਾਂ 2 ਮਿੰਟ ਪ੍ਰਤੀ ਇੱਕ ਫੋਨ ਹੈ ਹੁਣ ਉਹਦੇ ਚ ਦੱਸੋ ਮੈਂ ਦਫ਼ਤਰ ਦੇ ਵਿੱਚ ਬੈਠ ਕੇ ਕੰਮ ਕਰਾਂ ਜਾਂ ਲੋਕਾਂ ਦੇ ਫੋਨ ਅਟੈਂਡ ਕਰਾਂ ਜਿਹੜੇ ਪੈਸਿਆਂ ਦਾ ਰੋਕ ਲੱਗ ਰਿਹਾ ਉਹਦੇ ਬਾਰੇ ਕੀ ਕਹਿਣਾ ਤੁਹਾਡਾ ਉਹ ਇੱਕ ਪ੍ਰੀਪਲਾਨ ਸੀਗਾ ਉਸਤੇ ਵਿੱਚ ਉਹ ਪੱਤਰਕਾਰ ਆਪਣੇ ਹਿਸੇ ਤੇ ਆਜੀ ਵੱਲੋਂ ਜੋ ਕਿ ਉਹਨਾਂ ਨੂੰ ਤਾਂ ਨਾ ਤੋਂ ਮੇਰੇ ਕਦੇ ਦਫ਼ਤਰ ਆਏ ਨੇ ਤੇ ਨਾ ਹੀ ਮੈਂ ਉਹਨਾਂ ਨੂੰ ਜਾਣਦਾ ਤੇ ਨਾ ਹੀ ਉਹਨਾਂ ਦਾ ਕੋਈ ਕੰਮ ਸੀਗਾ ਉਹ ਤਾਂ ਜਿਸ ਤਰ੍ਹਾਂ ਇੱਕ ਹਵਾ ਦੇ ਵਿੱਚ ਤੀਰ ਛੱਡਿਆ ਉਹਨਾਂ ਚਲੋ ਐਮ ਐਲ ਨੇ ਸਾਹਜਾ ਇੱਕ ਪਬਲਿਸਿਟੀ ਦੇਣ ਵਾਸਤੇ ਉਹਨਾਂ ਇੱਕ ਸਟੰਟ ਖੇਡਿਆ ਹੋਰ ਇਸ ਤੋਂ ਇਲਾਵਾ ਉਹ ਦੇਖੋ ਇਸ ਏ ਬੀ ਐ ਨਿਊ ਚੈਨਲ ਦੇਖਣ ਵਾਲੇ ਸਾਰੇ ਦਰਸ਼ਕੋ ਇਸੇ ہم ਅਪੀਲ ਕਰਦੇ ਹਾਂ ਕਿ ਏ ਬੀ ਐ ਨਿਊ ਚੈਨਲ ਪਰ ਐਸੀ ਲੇਟੈਸਟ ਖਬਰਾਂ ਦੇਖਣੇ ਲਈ ਹਮਾਰੇ ਚੈਨਲ ਕੋ ਸਬਸਕ੍ਰਾਈਬ ਕਰਨਾ ਨਾ ਭੁੱਲੇ ਜੈ ਹਿੰਦ ਜੈ ਭਾਰਤ